ਸਾਖੀ ਨੂੰ ਅਖੀਰ ਤੱਕ ਸੁਣਿਓ ਤੇ ਸ਼ੇਅਰ ਕਰਨਾ ਨਾ ਭੁੱਲਣਾ। ਜਦੋਂ ਗੁਰੂ ਨਾਨਕ ਪਾਤਸ਼ਾਹ ਮਿਸਰ ਦੇ ਕਾਹਰਾ ਨਗਰ ਵਿੱਚ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਕਿ ਜੋ ਉੱਥੋਂ ਦਾ ਬਾਦਸ਼ਾਹ ਕਾਰੂ ਹੈ, ਉਹ ਲੋਕਾਂ ਦਾ ਸ਼ੋਸ਼ਣ ਕਰਦਾ ਹੈ ਤੇ ਧਨ ਦੌਲਤ ਇਕੱਠੀ ਕਰਦਾ ਹੈ। ਮਹਾਰਾਜ ਨੇ ਉਸ ਨੂੰ ਸੁਮੱਤ ਬਖਸ਼ੀ ਅਤੇ ਦੱਸਿਆ ਕਿ ਨਾਲ ਤਾਂ ਸੂਈ ਨਹੀਂ ਜਾਂਦੀ, ਤੂੰ ਜੋ ਇੰਨੀ ਧਨ ਦੌਲਤ ਇਕੱਠੀ ਕਰ ਰੱਖੀ ਬੈਠਾ ਹੈ, ਇਹ ਤੇਰੇ ਨਾਲ ਨਹੀਂ ਜਾਣੀ, ਨਾਲ ਤੇਰੇ ਚੰਗੇ ਕਰਮ ਜਾਣੇ ਨੇ। ਸਾਖੀ ਨੂੰ ਅਖੀਰ ਤੱਕ ਸੁਣਿਓ ਤੇ ਸ਼ੇਅਰ ਕਰਨਾ ਨਾ ਭੁੱਲਣਾ। ਮਿਸਰ ਦਾ ਸਮਰਾਟ ਜੋ ਹਮੀਦ ਸੀ, ਉਹਦਾ ਇੱਕੋ ਇੱਕ ਮਕਸਦ ਧਨ ਦੌਲਤ ਇਕੱਠੀ ਕਰਨਾ ਸੀ, ਤਾਂ ਜੋ ਦੁਨੀਆ ਦਾ ਸਭ ਤੋਂ ਅਮੀਰ ਰਾਜਾ ਬਣ ਸਕੇ। ਉਸ ਨੂੰ ਜਨਤਾ ਦੀ ਭਲਾਈ ਦਾ ਕੋਈ ਮਤਲਬ ਨਹੀਂ ਸੀ, ਉਹ ਹਰ ਵੇਲੇ ਆਪਣੀ ਜਨਤਾ ਦਾ ਸ਼ੋਸ਼ਣ ਕਰਦਾ। ਉਸਨੇ ਧਨ ਦੌਲਤ ਕਰਕੇ ਇੰਨਾ ਅੰਨ੍ਹਾ ਹੋ ਚੁੱਕਿਆ ਸੀ ਕਿ ਜਦੋਂ ਮੁਸਲਮਾਨ ਮੁਰਦੇ ਨੂੰ ਦਫਨਾਉਂਦੇ ਹਨ ਤਾਂ ਉਸਦੇ ਮੂੰਹ ਵਿੱਚ ਸਿੱਕਾ ਪਾਉਂਦੇ ਹਨ। ਬਾਦਸ਼ਾਹ ਕੌਰੂ ਨੇ ਉਹ ਸਿੱਕੇ ਮੁਰਦਿਆਂ ਦੇ ਮੂੰਹ ਤੋਂ ਕਢਵਾ ਲਏ ਸਨ। ਪਰ ਜਦੋਂ ਗੁਰੂ ਨਾਨਕ ਮਹਾਰਾਜ ਦੀ ਮਿਹਰ ਹੋਈ ਉਸ 'ਤੇ, ਤਾਂ ਗੁਰੂ ਨਾਨਕ ਸਾਹਿਬ ਦਾ ਉਹ ਕਿੱਦਾਂ ਸਿੱਖ ਬਣਿਆ, ਉਹ ਤੁਹਾਨੂੰ ਦੱਸਦੇ ਹਾਂ। ਗੁਰੂ ਨਾਨਕ ਸਾਹਿਬ ਮਦੀਨਾ ਨਗਰ ਵੱਲੋਂ ਤਾਬੁਕ ਨਗਰ ਹੁੰਦੇ ਹੋਏ ਮਿਸਰ ਦੀ ਰਾਜਧਾਨੀ ਕਾਹਰਾ ਪਹੁੰਚੇ, ਜੋ ਨੀਲ ਨਦੀ ਦੇ ਕੰਢੇ ਵਸਿਆ ਹੋਇਆ ਬਹੁਤ ਹੀ ਸੁੰਦਰ ਸ਼ਹਿਰ ਹੈ। ਉਹਨਾਂ ਦਿਨਾਂ ਵਿੱਚ ਉੱਥੇ ਸਮਰਾਟ ਹਮੀਦ ਦਾ ਰਾਜ ਸੀ, ਜਿਸ ਦਾ ਮੁੱਖ ਲਕਸ਼ ਸੀ ਜਨਤਾ ਦਾ ਸ਼ੋਸ਼ਣ ਕਰਕੇ ਪੈਸੇ ਇਕੱਠੇ ਕਰਨਾ। ਵਾਸਤਵ ਵਿੱਚ ਰਾਸ਼ਟਰੀ ਕਮਾਈ ਵਿੱਚੋਂ ਜਨਤਾ ਦੀ ਭਲਾਈ ਅਤੇ ਨਾਗਰਿਕਾਂ ਦੀ ਸੁੱਖ ਸਹੂਲਤ ਲਈ ਸਮਰਾਟ ਹਮੀਦ ਕੁਝ ਵੀ ਖਰਚ ਨਹੀਂ ਸੀ ਕਰਦਾ। ਇਸ ਲਈ ਉਸ ਦੀ ਜਨਤਾ ਨੇ ਉਸ ਨੂੰ ਸਮਰਾਟ ਕੰਜੂਸ ਕਹਿਣਾ ਸ਼ੁਰੂ ਕਰ ਦਿੱਤਾ। ਕੰਜੂਸ ਨੂੰ ਮਿਸਰੀ ਭਾਸ਼ਾ ਵਿੱਚ ਕਾਰੂ ਕਹਿੰਦੇ ਹਨ। ਇਸ ਲਈ ਇਸ ਬਾਦਸ਼ਾਹ ਨਾਮ ਹਮੀਦ ਕਾਰੂ ਪੈ ਗਿਆ। ਪਰ ਉਹ ਦਰਵੇਸ਼ਾਂ ਫਕੀਰਾਂ ਦਾ ਬਹੁਤ ਸਨਮਾਨ ਕਰਦਾ ਸੀ। ਜਗਤ ਗੁਰੂ ਜਦੋਂ ਕਾਹਰਾ ਪਹੁੰਚੇ ਤਾਂ ਉੱਥੇ ਸਰਕਾਰੀ ਅਧਿਕਾਰੀਆਂ ਨੇ ਜਗਤ ਗੁਰੂ ਨੂੰ ਦੇਸ਼ ਵਾਸੀਆਂ ਦੀ ਪੀੜ ਕਹਿ ਸੁਣਾਈ। ਗੁਰਦੇਵ ਨੂੰ ਉਹਨਾਂ ਨੇ ਅਨੁਰੋਧ ਕੀਤਾ ਕਿ ਬਾਦਸ਼ਾਹ ਨੂੰ ਕੋਈ ਐਸੀ ਜੁਗਤੀ ਦੱਸੋ ਜਿਸ ਨਾਲ ਉਹ ਪੈਸੇ ਲੋਭ ਵਿੱਚੋਂ ਮੁਕਤ ਹੋ ਜਾਣ, ਤਾਂ ਜੋ ਉਹ ਪੈਸਾ ਜਨਤਾ ਦੀ ਭਲਾਈ ਲਈ ਖਰਚ ਕੀਤਾ ਜਾਵੇ। ਗੁਰੂ ਸਾਹਿਬ ਨੇ ਜਦੋਂ ਅਧਿਕਾਰੀਆਂ ਅਤੇ ਜਨਤਾ ਦੀਆਂ ਕਠਿਨਾਈਆਂ ਮੁਸ਼ਕਲਾਂ ਸੁਣੀਆਂ ਤਾਂ ਗੁਰੂ ਸਾਹਿਬ ਨੇ ਉਹਨਾਂ ਨੂੰ ਭਰੋਸਾ ਦਿਲਾਇਆ ਕਿ ਉਹ ਬਾਦਸ਼ਾਹ ਨੂੰ ਸਿੱਧੇ ਰਾਹ ਪਾ ਦੇਣਗੇ। ਗੁਰੂ ਸਾਹਿਬ ਰਾਜ ਮਹਿਲ ਤੱਕ ਪਹੁੰਚੇ ਅਤੇ ਉੱਥੇ ਜਾ ਕੇ ਕੀਰਤਨ ਸ਼ੁਰੂ ਕਰ ਦਿੱਤਾ ਅਤੇ ਸ਼ਬਦ ਸ਼ੁਰੂ ਕੀਤਾ, ਚੱਲਾ ਚੱਲਾ ਜੇ ਕਰੀ ਜਾਣਾ ਚੱਲਣਹਾਰ। ਜਦੋਂ ਇਹ ਸ਼ਬਦ ਦੀ ਆਵਾਜ਼ ਰਾਜੇ ਦੇ ਕੰਨੀਂ ਪਈ ਤਾਂ ਉਹ ਆਪਣੀ ਰਾਣੀ ਸਮੇਤ ਗੁਰੂ ਸਾਹਿਬ ਦੇ ਦਰਸ਼ਨ ਕਰਨ ਲਈ ਆ ਗਿਆ। ਉਸਨੇ ਗੁਰੂ ਸਾਹਿਬ ਦੇ ਪ੍ਰਵਚਨ ਸੁਣੇ।
ਗੁਰਦੇਵ ਨੇ ਕਿਹਾ, ਇਹ ਦ੍ਰਿਸ਼ਟੀਮਾਨ ਸਭ ਸੰਸਾਰ ਝੂਠ ਹੈ, ਕਿਉਂਕਿ ਤਬਦੀਲੀ ਕੁਦਰਤ ਦਾ ਨਿਯਮ ਹੈ। ਇੱਥੇ ਕੋਈ ਸਥਿਰ ਨਹੀਂ ਰਹਿੰਦਾ, ਜੋ ਆਇਆ ਹੈ ਉਸਨੇ ਚਲੇ ਜਾਣਾ ਹੈ। ਇਸ ਲਈ ਸਾਨੂੰ ਸ਼ੁਭ ਗੁਣਾਂ ਦਾ ਭੰਡਾਰ ਇਕੱਠਾ ਕਰਨਾ ਚਾਹੀਦਾ ਹੈ ਤਾਂ ਜੋ ਪਰਲੋਕ ਵਿੱਚ ਸਹਾਈ ਹੋ ਸਕਣ। ਇਸ ਬਚਨ ਨੂੰ ਸੁਣ ਕੇ ਬਾਦਸ਼ਾਹ ਹਮੀਦ ਨੇ ਵਿਚਾਰ ਕੀਤੀ, ਫਕੀਰ ਦੀ ਗੱਲ ਵਿੱਚ ਸੱਚਾਈ ਹੈ, ਅਤੇ ਉਹ ਗੁਰਦੇਵ ਜੀ ਦੀ ਸ਼ਰਨ ਵਿੱਚ ਆ ਕੇ ਕਹਿਣ ਲੱਗਾ, ਹੇ ਫਕੀਰ ਸਾਈਂ, ਤੁਸੀਂ ਕੋਈ ਸੇਵਾ ਦਾ ਮੌਕਾ ਪ੍ਰਦਾਨ ਕਰੋ। ਇਸ ਉੱਤੇ ਜਗਤ ਗੁਰੂ ਨੇ ਉਸ ਨੂੰ ਇੱਕ ਸੂਈ ਦਿੱਤੀ ਅਤੇ ਕਿਹਾ, ਇਹ ਸਾਡੀ ਅਮਾਨਤ ਜਾਣ ਕੇ ਰੱਖ ਲਵੋ, ਅਸੀਂ ਇਸ ਨੂੰ ਤੁਹਾਡੇ ਕੋਲੋਂ ਅਗਲੇ ਜਹਾਨ ਵਿੱਚ ਲੈ ਲਵਾਂਗੇ। ਬਾਦਸ਼ਾਹ ਨੇ ਬਿਨਾਂ ਕੋਈ ਵਿਚਾਰ ਕੀਤੇ ਸੂਈ ਰੱਖ ਲਈ ਅਤੇ ਆਪਣੀ ਬੇਗਮ ਨੂੰ ਸੂਈ ਦੇ ਕੇ ਕਿਹਾ, ਸੂਈ ਸੰਭਾਲ ਲਵੋ, ਇਹ ਸੂਈ ਨਾਨਕ ਸ਼ਾਹ ਫਕੀਰ ਦੀ ਅਮਾਨਤ ਹੈ, ਉਹ ਸਾਤੋਂ ਇਸ ਨੂੰ ਅਗਲੇ ਜਹਾਨ ਵਿੱਚ ਵਾਪਸ ਲੈ ਲੈਣਗੇ। ਇਹ ਸੁਣ ਕੇ ਸੂਝਵਾਨ ਬੇਗਮ ਬੋਲੀ, ਤੁਸੀਂ ਵੀ ਕਿਵੇਂ ਦੀਆਂ ਗੱਲਾਂ ਕਰਦੇ ਹੋ, ਅਗਲੇ ਜਹਾਨ ਵਿੱਚ ਤਾਂ ਸਰੀਰ ਵੀ ਨਹੀਂ ਜਾਂਦਾ, ਕੀ ਇਹ ਸੂਈ ਨਾਲ ਜਾਵੇਗੀ? ਇਹ ਦਲੀਲ ਸੁਣ ਕੇ ਬਾਦਸ਼ਾਹ ਤੁਰੰਤ ਪਰਤ ਆਇਆ ਅਤੇ ਜਗਤ ਗੁਰੂ ਨੂੰ ਸੂਈ ਵਾਪਸ ਕਰਕੇ ਕਹਿਣ ਲੱਗਾ, ਕਿਰਪਾ ਕਰਕੇ ਇਹ ਸੂਈ ਤੁਸੀਂ ਮੇਰੇ ਤੋਂ ਵਾਪਸ ਲੈ ਲਵੋ, ਮੈਂ ਇਸ ਨੂੰ ਨਾਲ ਨਹੀਂ ਲੈ ਕੇ ਜਾ ਸਕਦਾ, ਕਿਉਂਕਿ ਮੇਰਾ ਤਾਂ ਸਰੀਰ ਵੀ ਇੱਥੇ ਛੁੱਟ ਜਾਵੇਗਾ। ਬਾਦਸ਼ਾਹ ਦਾ ਜਵਾਬ ਸੁਣ ਕੇ ਗੁਰੂ ਨਾਨਕ ਬੋਲੇ, ਜਦੋਂ ਇਹ ਛੋਟੀ ਜਿਹੀ ਸੂਈ ਤੂੰ ਨਾਲ ਨਹੀਂ ਲੈ ਕੇ ਜਾ ਸਕਦਾ, ਤਾਂ ਜੋ ਇੰਨਾ ਵਿਸ਼ਾਲ ਪੈਸਿਆਂ ਦਾ ਭੰਡਾਰ ਜੋ ਤੂੰ ਇਕੱਠਾ ਕੀਤਾ ਹੈ, ਉਹ ਤੇਰੇ ਨਾਲ ਕਿਵੇਂ ਜਾਵੇਗਾ? ਜਦੋਂ ਗੁਰੂ ਸਾਹਿਬ ਨੇ ਇੰਨੀ ਗੱਲ ਕਹੀ ਤਾਂ ਕੌਰੂ ਬਾਦਸ਼ਾਹ ਮਹਾਰਾਜ ਜੀ ਦੇ ਚਰਨਾਂ 'ਚ ਡਿੱਗ ਪਿਆ ਅਤੇ ਮਾਫੀ ਦੀ ਬੇਨਤੀ ਕਰਨ ਲੱਗਾ। ਗੁਰਦੇਵ ਨੇ ਉਸ ਨੂੰ ਉਪਦੇਸ਼ ਦਿੱਤਾ ਕਿ ਨੇਕ ਬਾਦਸ਼ਾਹ ਉਹੀ ਹੈ ਜੋ ਆਪਣੀ ਧਨ ਦੌਲਤ ਆਪਣੀ ਜਨਤਾ ਤੇ ਲੋਕ ਭਲਾਈ ਲਈ ਖਰਚ ਕਰੇ। ਅਤੇ ਕਾਰੂ ਬਾਦਸ਼ਾਹ ਨੂੰ ਵੀ ਇਸ ਗੱਲ ਦੀ ਸਮਝ ਆ ਗਈ ਕਿ ਧਨ ਦੌਲਤ ਨਾਲ ਨਹੀਂ ਜਾਣੀ, ਨਾਲ ਤਾਂ ਬੰਦੇ ਦੇ ਸਿਰਫ ਚੰਗੇ ਕਰਮ ਜਾਣੇ ਹਨ। ਅਤੇ ਉਸ ਦਿਨ ਤੋਂ ਬਾਅਦ ਉਸਨੇ ਜੋ ਧਨ ਦੌਲਤ ਇਕੱਠੀ ਕੀਤੀ ਸੀ, ਉਹ ਆਪਣੇ ਦੇਸ਼ ਵਾਸੀਆਂ 'ਤੇ ਖਰਚ ਕਰਨੀ ਸ਼ੁਰੂ ਕਰ ਦਿੱਤੀ। ਇਸ ਤਰ੍ਹਾਂ ਜਗਤ ਗੁਰੂ ਨਾਨਕ ਪਾਤਸ਼ਾਹ ਨੇ ਇੱਕ ਲੋਭੀ ਰਾਜੇ ਨੂੰ ਸਿਰਫ ਇੱਕ ਸ਼ਬਦ ਸੁਣਾ ਕੇ ਹੀ ਜਨਤਾ ਦੀ ਭਲਾਈ ਵਾਲਾ ਰਾਜਾ ਬਣਾ ਦਿੱਤਾ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਸੁਣਨ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।